ਇੱਕ ਕਰੋੜ ਰੁਪਈਆ ਇਕੱਤਰ ਕਰਕੇ ਚੈੱਕ ਅੱਜ ਦੇ ਦੇਣਾ। ਇੱਕ ਕਰੋੜ ਰੁਪਈਆ ਇਹਨੇ ਦੋ ਚੌਂ ਦਿਨਾਂ ਦੇ ਵਿੱਚ ਫੇਰ ਉਹ ਇਕੱਤਰ ਕਰਕੇ ਦੇਣਾ ਇਹਨੇ ਦੋ ਕਰੋੜ ਰੁਪਈਆ। ਇਹ ਫੰਡ ਰਿਲੀਫ ਜਿਹੜਾ ਆਪਣੇ ਸ਼ੁਰੂ ਕੀਤਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਉਹਦੇ ਵਿੱਚ ਇਹਨਾਂ ਦਾ ਧੰਨਵਾਦ ਕਰਦਾ। ਅੱਗੇ ਕਈ ਵਾਰੀ ਹੁੰਦਾ ਸੀ ਸ਼੍ਰੋਮਣੀ ਕਮੇਟੀ ਸਹਿਯੋਗ ਨਹੀਂ ਕਰਦੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਇਸ ਵਾਰ EMPLOYEE ਨੇ ਇਹ ਦਰਸਾ ਦਿੱਤਾ ਕਿ ਕੁਦਰਤੀ ਆਫਤ ਦੇ ਵਿੱਚ ਅਸੀਂ ਵੀ ਸ਼ਾਮਲ ਹਾਂ। ਸੋ ਇਹ ਤੋਂ ਇਲਾਵਾ ਮੈਨੂੰ ਇਸ ਗੱਲ ਦੀ ਵੀ ਖੁਸ਼ੀ ਹੈ ਕਿ ਜਾਤੀ ਤੌਰ ਤੇ ਬਹੁਤ ਸਾਰੇ EMPLOYEE ਸਾਡੇ ਜੇ ਕਿਸੇ ਨੂੰ ਦਸ ਹਜ਼ਾਰ ਦੀ, ਪੰਜ ਹਜ਼ਾਰ ਦੀ ਲੋੜ ਆ, ਦੇਈ ਜਾਂਦੇ ਆ। ਅਸੀਂ ਗੁਰੂ ਰਾਮਦਾਸ ਮੈਡੀਕਲ ਯੂਨੀਵਰਸਿਟੀ ਤੋਂ ਇਹ ਯਤਨ ਕੀਤਾ, ਉੱਥੋਂ ਸਾਡੀਆਂ ਰਾਹਤ ਤੌਰ ਫੌਰਨ ਤੌਰ ਤੇ ਇੱਕ ਐਂਬੂਲੈਂਸ ਡੇਰਾ ਬਾਬਾ ਨਾਨਕ ਦੇ ਇੱਕ ਰਮਦਾਸ ਵਿਖੇ ਦਿੱਤੀ ਸੀ। ਉਹ ਜਿੱਥੇ ਆਪਣੇ ਬਿਮਾਰੀ ਦੀਆਂ ਦਵਾਈਆਂ ਪਹੁੰਚਾਉਂਦੇ ਆ, ਉੱਥੇ ਨਾਲ ਦੀ ਨਾਲ ਕਿਸੇ ਨੂੰ ਪੰਜ ਹਜ਼ਾਰ, ਕਿਸੇ ਨੂੰ ਦਸ ਹਜ਼ਾਰ, ਜਿਹੜੇ ਬਹੁਤ ਵਿਚਾਰੇ ਔਖੇ ਆ, ਕਿਉਂਕਿ ਚੰਗਾ ਬੰਦਾ ਕੋਈ ਉਹਦਾ ਵਿਚਾਰਾ ਗੁਜ਼ਾਰਾ ਕਰ ਲੂਗਾ ਤੇ ਕਈ ਵਿਚਾਰੇ ਮਾਤੜ ਧਮਾਤੜ, ਉਹ ਰਾਹਤ ਦੇ ਵਿੱਚ ਆਪਣਾ ਬਹੁਤ ਵੱਡਾ ਯੋਗਦਾਨ ਸ੍ਰੀ ਗੁਰੂ ਰਾਮਦਾਸ ਮੈਡੀਕਲ ਯੂਨੀਵਰਸਿਟੀ ਪਾ ਰਹੀ ਹੈ। ਤੇ ਸਾਡੇ ਸਾਰੇ ਸਕੱਤਰ ਸਾਹਿਬਾਨ, ਇਹਨਾਂ ਨੂੰ ਵੀ ਕਿਹਾ ਸੀ ਕਿ ਆਪਾਂ ਜਿਹੜੇ ਪੈਸੇ ਹੁਣ ਆਉਣੇ ਆ ਆਪਣੇ ਕੋਲ, ਇਹਦੇ ਲਈ ਅਸੀਂ ਦੋ ਚਾਰ ਮੈਂਬਰ ਨਹੀਂ, ਸਾਰੇ ਬਹੁਤਾਤ ਤੋਂ ਅਸੀਂ ਇਹ ਵਿਊਜ਼ ਲਵਾਂਗੇ ਵੀ ਉਹਨਾਂ ਲੋਕਾਂ ਲਈ ਕੀ ਕੀਤਾ ਜਾ ਸਕਦਾ, ਕਿਉਂਕਿ ਬਹੁਤ ਨਗਰਾਂ ਦੇ ਵਿੱਚ ਗੁਰੂ ਘਰ ਵੀ ਅਫੈਕਟਡ ਹੋਏ ਆ, ਉਹਨਾਂ ਦਾ ਵੀ ਦੇਖਾਂਗੇ, ਬੈਠ ਕੇ ਵਿਚਾਰ ਕਰਾਂਗੇ, ਕਿਉਂਕਿ ਲਗਭਗ ਗਿਆਰਾਂ ਸੌ ਪਿੰਡ ਸਿੱਧਾ ਇਫੈਕਟ ਹੋਇਆ, ਉਹਦੇ ਵਿੱਚ ਕਿਸ ਢੰਗ ਨਾਲ ਯੋਗਦਾਨ ਪਾਉਣਾ, ਉਹਦੇ ਲਈ ਅਸੀਂ ਸਾਰੇ ਯਤਨਸ਼ੀਲ ਰਹਾਂਗੇ। ਤੇ ਦੂਸਰਾ ਇੱਕ ਸਾਡਾ ਇਹ ਅਕਾਊਂਟ ਹੈ ਜਿਹੜਾ ਤੁਸੀਂ ਵੀ ਜ਼ਰੂਰ ਨਸ਼ਰ ਕਰਦੇ ਹੋ, ਇਹਦੇ ਵਿੱਚ ਲੋਕ ਆਪ ਮੁਹਾਰਾ ਆਪਣੀ ਦਸਵੰਧ ਜਿਹੜਾ ਕੱਢ ਕੇ ਪਾ ਰਹੇ ਆ। ਇਹ ਜ਼ਰੂਰ ਵਿੱਚ ਆਪਣੇ ਜੱਸ ਭਾਜੀ ਤੇ ਤੁਸੀਂ ਇਲੈਕਟ੍ਰਿਕ ਮੀਡੀਆ ਇਹਦੀ ਮਾਂ ਫੋਟੋ ਲੈ ਲਓ ਇੱਥੋਂ, ਤਾਂ ਕਿ ਇਹ ਤੁਹਾਨੂੰ ਪਤਾ ਲੱਗ ਜਾਏ। ਇਹ ਹੈਗਾ ਸਾਡਾ S B I the donation towards flood flood victim of Punjab. ਇਹ ਸਾਡਾ S B I the account ਆ, ਬ੍ਰਾਂਚ ਹੈਗੀ ਇਹਦੀ ਗਿਆਰਾਂ ਸੰਸਦ ਮਾਰਗ, ਮੇਨ ਬ੍ਰਾਂਚ, ਨਿਊ ਦਿੱਲੀ, ਇੰਡੀਆ। ਇਹ ਤੇ ਇਹ ਜਿਹੜੀ ਸਿਰਫ ਫਾਰਨ ਕੰਟਰੀਜ਼ ਲਈ ਆ, ਆਪਣੇ ਲੋਕ ਵੀ ਪਾ ਸਕਦੇ, ਇਹ ਨਹੀਂ ਕੋਈ ਦਿੱਕਤ, ਪਰ ਉਹ ਉਚੇਚੇ ਤੌਰ ਤੇ ਬਾਹਰਲੇ ਜਿਹੜੇ ਆ। ਇਹ ਅਕਾਊਂਟ ਹੈਗਾ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਸ੍ਰੀ ਅੰਮ੍ਰਿਤਸਰ। ਇਹਦਾ ਅਕਾਊਂਟ ਨੰਬਰ ਹੈਗਾ double zero double zero double zero, ਮੰਨ ਲਓ ਛੇ zero four zero one double zero zero six three three double one.
ਮੈਂ ਰਿਪੀਟ ਕਰ ਦਿਆਂ, double zero double zero double zero four zero one double zero zero six three three double one। ਇਹਦਾ I F S C code ਹੈਗਾ S B I N double zero double zero six nine one। ਇਹਦਾ I F S C code S B I N double zero double zero six nine one। Swift code ਇਹਦਾ ਜਿਹੜਾ S B I N I N double B, S B I N I N double B one zero four। ਇਹ F C R ਦਾ ਅਕਾਊਂਟ ਆ ਜਿਹਦੇ ਵਿੱਚ ਸਾਨੂੰ ਛੋਟ ਆ। ਸੋ ਇਹਦੇ ਵਿੱਚ ਵੱਧ ਤੋਂ ਵੱਧ ਪੈਸੇ ਪਾਉਣੇ, ਟੈਕਸ ਦੇ ਵੀ ਇਹਦੇ ਵਿੱਚ ਰਿਬੇਟ ਆ।
ਟੈਕਸ
ਇੱਕ ਸਾਡਾ ਅਕਾਊਂਟ ਹੈਗਾ ਤੇਰਾਂ ਤੇਰਾਂ, ਜਿਹੜਾ ਗੁਰੂ ਨਾਨਕ ਦੇਵ ਪਾਤਸ਼ਾਹ ਦੀ ਸ਼ਤਾਬਦੀ ਵੇਲੇ ਖੋਲ੍ਹਿਆ ਸੀ। ਪਿਛਲੀ ਵਾਰ ਵੀ ਇਹ ਇਫੈਕਟਿਵ ਹੋਇਆ ਸੀਗਾ। ਇਹ ਬ੍ਰਾਂਚ ਹੈਗੀ ਗੋਲਡਨ ਟੈਂਪਲ ਅੰਮ੍ਰਿਤਸਰ।